ਦੱਸ ਦਈਏ, ਪੰਜਾਬ ਕਾਂਗਰਸ ਦੇ ਸੰਸਦ ਮੈਂਬਰ ਤੇ ਸਾਬਕਾ ਉਪ ਮੁੱਖ ਮੰਤਰੀ ਸੁੱਖਜਿੰਦਰ ਸਿੰਘ ਰੰਧਾਵਾ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਪੱਤਰ ਲਿਖ ਕੇ ਅੰਮ੍ਰਿਤਸਰ, ਗੁਰਦਾਸਪੁਰ ਹੜ੍ਹਾਂ ਬਾਰੇ ਗੰਭੀਰ ਸਵਾਲ ਉਠਾਏ ਨੇ। ਰੰਧਾਵਾ ਨੇ ਕਿਹਾ ਹੈ ਕਿ ਸਿਰਫ ਜੂਨੀਅਰ ਇੰਜੀਨੀਅਰਾਂ ਨੂੰ ਸਜ਼ਾ ਦੇਣਾ ਕਾਫੀ ਨਹੀਂ ਹੈ ਤੇ ਸੀਨੀਅਰ ਅਧਿਕਾਰੀਆਂ ਵਿਰੁੱਧ ਵੀ ਕਾਰਵਾਈ ਦੀ ਮੰਗ ਕੀਤੀ ਹੈ। ਆਪਣੇ ਪੱਤਰ ਵਿੱਚ ਰੰਧਾਵਾ ਨੇ ਪੁੱਛਿਆ, ਛੱਬੀ ਅਤੇ ਸਤਾਈ ਅਗਸਤ ਦੇ ਨਾਜ਼ੁਕ ਘੰਟਿਆਂ ਦੌਰਾਨ ਕੌਣ ਮੌਕੇ ਤੇ ਸੀ? ਨਿਯਮਾਂ ਦੀ ਪਾਲਣਾ ਕਿਉਂ ਨਹੀਂ ਕੀਤੀ ਗਈ? ਮਾਧੋਪੁਰ ਨਾਲ ਕੋਈ ਤਾਲਮੇਲ ਕਿਉਂ ਨਹੀਂ ਸੀ? ਉਹਨਾਂ ਨੇ ਕਿਹਾ, ਲੋਕ ਪਾਰਦਰਸ਼ੀ ਜਵਾਬ ਅਤੇ ਨਿਆਂ ਦੇ ਹੱਕਦਾਰ ਹਨ। ਪੰਜਾਬ ਦੇ ਲੋਕ ਸਹੀ ਪੁੱਛ ਰਹੇ ਹਨ ਕਿ ਅਸਲ ਜ਼ਿੰਮੇਵਾਰੀ ਕਿਸ ਦੀ ਹੈ? ਕੀ ਇਹ ਸਿੰਚਾਈ ਵਿਭਾਗ ਦੇ ਸਕੱਤਰ ਨੇ ਛੱਡੇ ਜਾਣ ਦਾ ਅਧਿਕਾਰ ਦਿੱਤਾ ਸੀ ਜਾਂ ਰਣਜੀਤ ਸਾਗਰ ਡੈਮ ਤੇ ਮਾਧੋਪੁਰ ਹੈੱਡਵਰਕਸ ਦੇ ਮੁੱਖ ਇੰਜੀਨੀਅਰ ਤੋਂ, ਜੋ ਤਾਲਮੇਲ ਤੇ ਤਿਆਰੀ ਨੂੰ ਯਕੀਨੀ ਬਣਾਉਣ ਵਿੱਚ ਅਸਫਲ ਰਹੇ ਸਨ? ਜਦੋਂ ਤੱਕ ਇਸ ਦਾ ਜਵਾਬ ਨਹੀਂ ਮਿਲਦਾ, ਜਵਾਬਦੇਹੀ ਅਧੂਰੀ ਰਹੇਗੀ। ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਲੋਕ, ਜਿਨ੍ਹਾਂ ਨੇ ਇਸ ਆਫਤ ਦਾ ਖਮਿਆਜਾ ਭੁਗਤਿਆ ਹੈ, ਤੁਹਾਡੀ ਸਰਕਾਰ ਤੋਂ ਸਪਸ਼ਟ ਅਤੇ ਪਰਦਾਫਾਸ਼ੀ ਸਪਸ਼ਟੀਕਰਨ ਦੀ ਮੰਗ ਕਰਦੇ ਹਨ ਕਿ ਉਹਨਾਂ ਦੀ ਅਸਫਲਤਾਵਾਂ ਅਸਲ ਵਿੱਚ ਕਿੱਥੇ ਹੋਈਆਂ।